ਬਰਨਾਲਾ ਵਿੱਚ ਬੀਤੀ ਰਾਤ ਗੈਸ ਸਿਲੰਡਰ ਫਟਣ ਕਾਰਨ ਮਾਂ ਤੇ ਧੀ ਅੱਗ ਵਿੱਚ ਝੁਲਸਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ। ਮਾਂ ਤੇ ਧੀ ਨੂੰ ਸਰਕਾਰੀ ਹਸਪਤਾਲ ਬਰਨਾਲਾ ਤੋਂ ਫਰੀਦਕੋਟ ਇਲਾਜ ਲਈ ਕੀਤਾ ਗਿਆ ਰੈਫਰ ਅਤੇ ਮਾਂ ਦੀ ਹਾਲਤ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਘਰ ਵਿੱਚ ਮਾਵਾਂ ਧੀਆਂ ਦੋਨੋਂ ਸਨ ਮੌਜੂਦ। ਇਹ ਘਟਨਾ ਪਿਛਲੀ ਦੇਰ ਰਾਤ ਦੀ ਦੱਸੀ ਜਾ ਰਹੀ ਹੈ। ਘਟਨਾ ਨੂੰ ਲੈ ਕੇ ਕੋਈ ਵੀ ਪਰਿਵਾਰਕ ਮੈਂਬਰ ਮੀਡੀਆ ਸਾਹਮਣੇ ਨਹੀਂ ਆ ਰਿਹਾ। ਸਿਲੰਡਰ ਨੂੰ ਅੱਗ ਲੱਗਣ ਦੀ ਘਟਨਾ ਸ਼ੱਕ ਦੇ ਘੇਰੇ ਵਿੱਚ ਹੈ ਅਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਇੱਕ ਦੇਰ ਰਾਤ ਸਿਲੰਡਰ ਫਟਿਆ ਹੈ, ਤੇ ਕਿਹੜੀ ਏਰੀਆ ਦੇ ਵਿੱਚ ਹੈ ਤੇ ਕੀ ਗੱਲ?
ਇਹ ਸਰ, ਸਾਨੂੰ ਨਾ ਇੰਟੀਮੇਸ਼ਨ ਆਈ ਸੀ ਸਿਵਲ ਹਸਪੀਟਲ ਬਰਨਾਲਾ ਤੋਂ ਤੇ ਦੋ ਲੇਡੀਜ਼ ਨੇ, ਇੱਕ ਤਾਂ ਮਨਜੀਤ ਕੌਰ ਵਾਈਫ ਆਫ ਜਸਵਿੰਦਰ ਸਿੰਘ ਤੇ ਇੱਕ ਉਹਨਾਂ ਦੀ ਲੜਕੀ ਹੈ ਅਨਮੋਲ, ਜਿਨ੍ਹਾਂ ਦੇ ਸਿਲੰਡਰ ਫਟਣ ਨਾਲ ਉਹ ਜ਼ਖਮੀ ਹੋਏ ਨੇਗੇ ਗੰਭੀਰ ਰੂਪ 'ਚ ਤੇ ਹਸਪੀਟਲ ਜੇਰੇ ਇਲਾਜ ਨੇ।
ਬਰਨਾਲਾ ਹਸਪੀਟਲ ਚ ਹੈ ਜਾਂ?
ਨਹੀਂ, ਉਹਨਾਂ ਨੂੰ ਰੈਫਰ ਕਰਤਾ ਫਰੀਦਕੋਟ ਜੀ।